ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ। ਬੇਸ਼ੱਕ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸਮੇਂ-ਸਮੇਂ ਤੇ ਜਿਹੜਾ ਧਰਨਾ ਪ੍ਰਦਰਸ਼ਨ ਵੀ ਹੋਇਆ, ਜਿਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਲੰਬਾ ਸਮਾਂ ਜਿਹੜਾ ਉਹ ਧਰਨਾ ਪ੍ਰਦਰਸ਼ਨ ਚੱਲਿਆ, ਤਾਂ ਕੇਂਦਰ ਸਰਕਾਰ ਨੂੰ ਵੀ ਜਿਹੜਾ ਚਿੱਠੀਆਂ ਤੱਕ ਲਿਖੀਆਂ ਗਈਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜਾ ਸਿਗਨੇਚਰ ਮੁਹਿੰਮ ਜਿਹੜੀ ਹੈ ਉਹ ਚਲਾਈ ਗਈ ਸੀ। ਤਾਂ ਆਖਰਕਾਰ ਕੀ ਇਸ ਮੁਹਿੰਮ ਦਾ ਜਿਹੜਾ ਅਸਰ ਹੈ ਕਿੰਨਾ ਕੁ ਹੋਇਆ? ਤਾਂ ਜਿਸ ਤੋਂ ਬਾਅਦ ਬੀਤੇ ਦਿਨੀ Dera Beas ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ, ਤਾਂ ਉਸ ਤੋਂ ਬਾਅਦ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵੱਡੀ ਗੱਲ ਆਖੀ ਹੈ। ਇਸ ਤੇ ਅਸੀਂ ਪੂਰੀ ਗੱਲਬਾਤ ਕਰਾਂਗੇ ਕਿ ਵਾਕਈ ਜੋ ਉਹਨਾਂ ਨੇ ਗੱਲ ਆਖੀ ਹੈ ਕਿ ਕੇਂਦਰ ਸਰਕਾਰ ਉਹਨਾਂ ਦੀ ਗੱਲ ਮੰਨੇਗੀ, ਕਿਉਂਕਿ Dera Beas ਦੇ ਮੁਖੀ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਨੇ ਤਾਂ ਉਹਨਾਂ ਦੀ ਕੇਂਦਰ ਦੇ ਵਿੱਚ ਵੀ ਜਿਹੜੀ ਚੰਗੀ ਹੈ ਉਹ ਆਪਾਂ ਕਹਿ ਸਕਦੇ ਹਾਂ ਪਛਾਣ ਹੈ, ਕਿਉਂਕਿ ਸੰਗਤ ਜਿਹੜੀ ਹੈ ਉਹਨਾਂ ਨੂੰ ਮੰਨਦੀ ਹੈ, ਕੇਂਦਰ ਦੇ ਜਿਹੜੇ ਵਜ਼ੀਰ ਨੇ ਉਹਨਾਂ ਕੋਲ ਜਾ ਕੇ ਆਉਂਦੇ ਨੇ। ਤਾਂ ਆਖਰਕਾਰ ਕੀ ਉਹਨਾਂ ਦੀ ਗੱਲ ਜਿਹੜੀ ਆ ਉਹ ਮੰਨੀ ਜਾਵੇਗੀ? ਇਸ ਤੇ ਪੂਰੀ ਅਸੀਂ ਜਿਹੜੀ ਆ ਉਹ ਗੱਲਬਾਤ ਕਰਦੇ ਹਾਂ। ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਆਪਾਂ ਅਕਸਰ ਵੀ ਪਹਿਲਾਂ ਵੀ ਬਹੁਤ ਵਾਰੀ ਜ਼ਿਕਰ ਕਰ ਚੁੱਕੇ ਹਾਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਕਿਉਂਕਿ ਪਿੱਛੇ ਜੇ ਬੀਜੇਪੀ ਦੇ ਇੱਕ ਆਗੂ ਦਾ ਵੀ ਬਿਆਨ ਆਇਆ ਸੀ ਵੀ ਬੰਦੀ ਸਿੰਘ ਜਿਹੜੇ ਨੇ ਉਹ ਜਲਦੀ ਕੁਝ ਸਮੇਂ ਲਈ ਬਾਹਰ ਆ ਜਾਣਗੇ, ਪਰ ਉਹ ਮੈਨੂੰ ਲੱਗਦਾ ਰਾਜਨੀਤਿਕ ਬਿਆਨ ਤੱਕ ਹੀ ਸੀਮਤ ਰਹਿ ਗਿਆ। ਤੇ ਹੁਣ ਬੀਤੇ ਦਿਨੀ ਜੇਕਰ ਗੱਲ ਕੀਤੀ ਜਾਵੇ ਗੁਰਿੰਦਰ ਸਿੰਘ ਢਿੱਲੋਂ ਜਿਹੜੇ Dera Beas ਦੇ ਮੁਖੀ ਨੇ, ਤਾਂ ਉਹਨਾਂ ਨੇ ਵੀ ਬੰਦੀ ਸਿੰਘਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ, ਤਾਂ ਕੀ ਲੱਗਦਾ ਹੈ ਕਿ ਉਹ ਸੱਚ ਹੋ ਸਕਦਾ ਹੈ?
ਦੇਖੋ ਅਮਰ ਜੀ, ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ ਇਹ ਕੋਈ ਨਵਾਂ ਨਹੀਂ, ਬੜੇ ਲੰਬੇ ਸਮੇਂ ਤੋਂ, ਕਈ ਦਹਾਕੇ ਹੀ ਕਹਿ ਸਕਦੇ ਹਾਂ ਆਪਾਂ।
ਬਿਲਕੁਲ।
ਠੀਕ ਹੈ, ਕਈ ਦਹਾਕੇ ਮਤਲਬ ਕਈਆਂ ਦੇ ਜਿਹੜੇ ਬੰਦੀ ਸਿੰਘ ਆ ਉਹ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਆ, ਜਿੰਨੀਆਂ ਸਜ਼ਾ ਪੂਰੀਆਂ ਕੀ ਉਸ ਤੋਂ ਵੱਧ ਕੱਟ ਚੁੱਕੇ ਆ, ਉਹਨਾਂ ਦੀਆਂ ਮੈਂ ਲਾ ਲਓ ਵੀ ਉਮਰ ਬਿਲਕੁਲ ਜਿੰਨੀ ਕੁ ਹੁੰਦੀ ਆ, ਕੋਈ 32 ਸਾਲ, 25 ਸਾਲ, ਕੋਈ 20 ਸਾਲ, ਕੋਈ 30 ਸਾਲ ਤੋਂ ਜੇਲ੍ਹ ਦੇ ਵਿੱਚ ਬੈਠਾ ਹੈ।
ਬਿਲਕੁਲ, ਉਮਰਾਂ ਤੱਕ ਹੋ ਗਈਆਂ ਉਹਨਾਂ ਦੀਆਂ। ਬਿਲਕੁਲ।
ਕਿਸੇ ਨੂੰ 10 ਸਾਲ ਦੀ ਸਜ਼ਾ ਹੋਈ ਸੀ, ਕਿਸੇ ਨੂੰ ਉਮਰ ਕੈਦ ਹੋਈ ਸੀ, ਕਿਸੇ ਨੂੰ 12 ਸਾਲ, ਕਿਸੇ ਨੂੰ 2 ਕੇਸਾਂ 'ਚ 5-5 ਸਾਲ ਇੱਦਾਂ ਦੇ, ਮਤਲਬ ਜਿਹੜੇ ਕਿ ਸਜ਼ਾਵਾਂ ਨੇ ਉਹ ਪੂਰੀਆਂ ਕਰ ਚੁੱਕੇ ਆ। ਤੁਸੀਂ ਅਕਸਰ ਦੇਖਦੇ ਆ ਆਪਾਂ ਕਿ ਜਦੋਂ ਜੇਲ੍ਹ ਦੇ ਵਿੱਚ ਕਿਸੇ ਨੂੰ ਸਜ਼ਾ ਹੋ ਜਾਂਦੀ ਹੈ ਤਾਂ ਸਾਡਾ ਭਾਰਤ ਦਾ ਕੋਈ ਕਾਨੂੰਨ ਹੈ, ਜੇਲ੍ਹ ਦਾ ਵੀ ਕੋਈ ਕਾਨੂੰਨ ਹੈ, ਹਰ ਇੱਕ ਰਾਜ ਦਾ ਕੋਈ ਕਾਨੂੰਨ ਹੈ ਕਿ ਜਦੋਂ ਕਿਸੇ ਨੂੰ ਸਜ਼ਾ ਹੋਊਗੀ ਤਾਂ ਉਹਨੂੰ parole ਕਿੰਨੀ ਦੇਰ ਬਾਅਦ ਮਿਲਣੀ ਹੈ।
ਬਿਲਕੁਲ, ਬਿਲਕੁਲ ਬਿਲਕੁਲ, ਬਿਲਕੁਲ ਬਿਲਕੁਲ ਠੀਕ ਹੈ ਜੀ।
ਸਰਸਾ ਡੇਰੇ ਦੇ ਮੁਖੀ ਜਿਹਨੂੰ 10-10 ਸਾਲ ਦੀ ਦੋ ਸਜ਼ਾ ਹੋਈ ਹੈ ਤੇ ਦੋਨੋਂ ਸਜ਼ਾ ਪੈਰਲਲ ਨਹੀਂ ਚੱਲਣਗੀਆਂ, ਇੱਕ ਸਜ਼ਾ ਖਤਮ ਹੋਣ ਤੋਂ ਬਾਅਦ ਦੂਜੀ ਸ਼ੁਰੂ ਹੋਏਗੀ।
ਬਿਲਕੁਲ,
ਹੁਣ ਇਹ ਲਾ ਲਓ ਵੀ ਉਹ ਡੇਰਾ ਮੁਖੀ ਕਿੰਨੇ ਵਾਰ parole ਤੇ ਬਾਹਰ ਆ ਚੁੱਕਿਆ।
parole ਤੇ ਆ ਗਿਆ, ਬਿਲਕੁਲ,
ਤਾਂ ਲੋਕਾਂ ਦਾ ਕਈ ਵਾਰ ਪਤਾ ਹੀ ਨਹੀਂ ਹੁੰਦਾ, ਲੋਕ ਇਹ ਵੀ ਭੁੱਲ ਜਾਂਦੇ ਨੇ ਕਿ ਜੇਲ੍ਹ ਚ ਆ ਕੇ ਬਾਹਰ ਹੈ।
ਬਾਹਰ ਹੈ, ਬਿਲਕੁਲ। ਜਿੰਨਾ
ਠੀਕ ਹੈ, ਉਦੋਂ ਹੀ ਪਤਾ ਲੱਗਦਾ ਹੈ ਕਿ ਅੱਜ ਡੇਰਾ ਮੁਖੀ ਬਾਹਰ ਆ ਗਏ,
ਸਮਾਂ ਜੇਲ੍ਹ ਤਾਂ ਮਤਲਬ ਉਸ ਤੋਂ ਲੱਗਦਾ ਬਾਹਰ ਹੀ ਆ ਗਏ।
ਠੀਕ ਹੈ। ਤਾਂ ਹੁਣ ਜਿਹੜੀ ਗੱਲ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਲੰਬੇ ਸਮੇਂ ਤੋਂ ਲਟਕਿਆ ਹੋਇਆ, ਐਸਜੀਪੀਸੀ, ਸ਼੍ਰੋਮਣੀ ਅਕਾਲੀ ਦਲ ਤੇ ਹੋਰ ਜਿਹੜੇ ਗਰਮ ਖਿਆਲੀ ਧਿਰਾਂ ਨੇ ਉਹ ਲੰਬੇ ਸਮੇਂ ਤੋਂ ਮੰਗ ਕਰ ਰਹੀਆਂ ਕੇਂਦਰ ਸਰਕਾਰ ਕੋਲ, ਮੀਟਿੰਗਾਂ ਕਰ ਰਹੀਆਂ ਨੇ ਕੇਂਦਰ ਸਰਕਾਰ ਦੇ ਨਾਲ, ਤੇ ਇੱਥੋਂ ਤੱਕ ਕਿ ਜਿਹੜੀਆਂ ਕਈ ਇਸ ਨੂੰ ਲੈ ਕੇ ਜਿਹੜੀਆਂ ਦਰਖਾਸਤਾਂ ਨੇ, ਕਈ ਕੇਸ ਨੇ ਜਿਹੜੇ ਉਹ ਸਾਰੇ ਚੱਲ ਰਹੇ ਆ, ਪਰ ਅੱਜ ਤੱਕ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੱਲ ਨਹੀਂ ਹੋਇਆ।
ਉਹ ਨਹੀਂ ਹੋਇਆ, ਬਿਲਕੁਲ।
ਕਈ ਵਾਰ ਇਹ ਬਹਿਸ ਦੇ ਮੁੱਦੇ ਵੀ ਬਣੇ ਕਿ ਹੋਣੇ ਚਾਹੀਦਾ, ਚਰਚਾਵਾਂ ਹੋਈਆਂ, ਖੁੰਡ ਚਰਚਾ ਚੱਲਦੀਆਂ ਵੀ ਕਿਵੇਂ ਹੋਣਾ ਚਾਹੀਦਾ, ਕਿਹੜੀ ਸਰਕਾਰ ਜਿਹੜੀ ਨੂੰ ਰਿਹਾ ਕਰੇਗੀ।
ਬਿਲਕੁਲ, ਚਰਚਾਵਾਂ ਵੀ ਚੱਲੀਆਂ।
ਹੁਣ ਤੁਸੀਂ ਗੱਲ ਕੀਤੀ ਹੈ ਕਿ ਇੱਕ ਭਾਰਤੀ ਜਨਤਾ ਪਾਰਟੀ, ਉਹ ਤਾਂ ਇੱਕ ਬੀਜੇਪੀ ਦਾ ਪੰਜਾਬ ਦਾ ਲੀਡਰ ਹੈ, ਜਿਨ੍ਹਾਂ ਨੇ ਇਹ ਗੱਲ ਕਹੀ ਸੀ ਕਿ ਤੁਸੀਂ ਹੁਣ ਮਹੀਨੇ ਨਾ ਗਿਣੋ, ਬਸ ਤੁਸੀਂ ਇਹ ਗਿਣੋ ਕਿ ਕਿੰਨੇ ਦਿਨਾਂ ਬਾਅਦ ਬਾਹਰ ਆ ਰਹੇ ਆ।
ਬਿਲਕੁਲ।
ਉਸ ਤੋਂ ਪਹਿਲਾਂ ਤਾਂ ਕੇਂਦਰ ਸਰਕਾਰ ਹੀ ਕਹਿ ਚੁੱਕੀ ਸੀ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰ ਰਹੇ ਹਾਂ ਤੇ ਰਿਹਾ ਹੋ ਜਾਣਗੇ, ਤੇ ਦੁਬਾਰੇ ਕੋਈ ਨਾਮ ਨਿਸ਼ਾਨ ਹੀ ਨਹੀਂਗਾ।
ਹਾਂ, ਬਿਲਕੁਲ।
ਤਾਂ ਇਹਦਾ ਮਤਲਬ ਵੀ ਕੇਂਦਰ ਸਰਕਾਰ ਵੀ ਧੋਖਾ ਦੇਗੀ।
ਧੋਖਾ ਦੇਗੀ, ਬਿਲਕੁਲ।
ਹੁਣ ਉਸੇ ਮਸਲੇ ਦੇ ਉੱਪਰ Dera Beas ਮੁਖੀ ਦਾ ਇਹ ਗੱਲ ਕਹਿ ਦੇਣਾ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਆ, ਉਹ ਵੱਡੀ ਗੱਲ ਹੈ। ਇਹਦਾ ਮਤਲਬ ਇਹ ਹੈ ਕਿ ਡੇਰਾ ਮੁਖੀ ਦੀ ਵੀ ਕਿਤੇ ਨਾ ਕਿਤੇ ਕੇਂਦਰ ਸਰਕਾਰ ਨਾਲ ਗੱਲ ਹੋਈ ਹੈ।
ਬਿਲਕੁਲ।
ਡੇਰਾ ਮੁਖੀ ਨੇ ਕੇਂਦਰ ਸਰਕਾਰ ਕੋਲ ਨਹੀਂ ਜਾਣਾ ਹੈ, ਕੇਂਦਰ ਸਰਕਾਰ ਡੇਰਾ ਮੁਖੀ ਕੋਲ ਆਉਂਦੀ ਹੈ।
ਇਹ ਡੇਰਾ ਮੁੱਕਣਾ ਹੈ, ਬਿਲਕੁਲ।
ਤੁਸੀਂ ਇਹ ਲਾਓ ਵੀ ਡੇਰਾ ਮੁਖੀ ਕੋਲ ਪ੍ਰਧਾਨ ਮੰਤਰੀ ਵੀ ਆ ਚੁੱਕੇ ਆ, ਗ੍ਰਹਿ ਮੰਤਰੀ, ਤਾਂ ਹੋਰ ਕਿੰਨੇ ਕੇਂਦਰ ਸਰਕਾਰ ਦੇ ਮੰਤਰੀ ਹੈ ਜਿਹੜੇ Dera Beas ਆਉਂਦੇ ਆ, ਉਹਨਾਂ ਨਾਲ 15 ਮਿੰਟ, 25 ਮਿੰਟ, ਘੰਟਾ, ਡੇਢ ਘੰਟਾ ਜਿੰਨਾ ਵੀ ਸਮਾਂ ਮੀਟਿੰਗ ਕਰਦੇ ਆ, ਤਾਂ ਉਸ ਮੀਟਿੰਗ 'ਚ ਕੀ ਹੁੰਦਾ ਕਦੇ ਕਿਸੇ ਨੂੰ ਨਹੀਂ ਪਤਾ।
ਬਿਲਕੁਲ। ਬਿਲਕੁਲ। ਜੀ ਬਿਲਕੁਲ।
ਪਰ ਕੱਲ ਪਹਿਲੀ ਵਾਰ Dera Beas ਦੇ ਮੁਖੀ ਨੇ ਹੁਣ ਕੀ ਇਹਨੂੰ ਕਹੀਏ ਕਿ ਸੱਚ ਬੋਲਿਆ ਕਿ ਉਹਨਾਂ ਨੇ ਕਹੀ ਹੈ ਕਿ ਮੈਂ ਕਈ ਵਾਰ ਕੇਂਦਰ ਸਰਕਾਰ ਕੋਲੇ ਮੁੱਦਾ ਚੱਕ ਚੁੱਕਿਆ ਤੇ ਉਹਨਾਂ ਨੇ ਇੱਕ ਉਦਾਹਰਨ ਦਿੱਤੀ ਹੈ ਕਿ ਜਿਸ ਦਾ ਨਤੀਜਾ ਇਹ ਨਿਕਲਿਆ ਕਿ ਭਾਈ ਗੁਰਦੀਪ ਸਿੰਘ ਖਹਿੜਾ ਨੂੰ ਰਿਹਾਈ ਮਿਲੀ। ਮਤਲਬ ਰਿਹਾ ਨਹੀਂ ਹੋ ਸਕੇ ਪਰ ਉਹਨੂੰ parole ਮਿਲੀ।
ਬਿਲਕੁਲ। ਇੱਕ
ਇਹ ਸਿਹਰਾ ਜਿਹੜਾ ਇਹ ਡੇਰਾ ਮੁਖੀ ਨੇ ਆਪਣੇ ਸਿਰ ਲਿਆ।
ਹਾਂ, ਬਿਲਕੁਲ।
ਮਤਲਬ ਪਹਿਲੀ ਵਾਰ ਡੇਰਾ ਮੁਖੀ ਨੇ ਜਨਤਕ ਤੌਰ ਤੇ ਇਹ ਗੱਲ ਕਹੀ ਹੈ। ਅੱਜ ਤੱਕ ਪੰਜਾਬ ਦੇ ਕਿੰਨੇ ਡੇਰੇ ਆ, ਹਮੇਸ਼ਾ ਇਹ ਗੱਲ ਕਹੀ ਜਾਂਦੀ ਹੈ ਸਿੱਖ ਵਿਰੋਧ ਕਰਦੇ ਆ ਡੇਰਿਆਂ ਦਾ, ਠੀਕ ਹੈ।
ਬਿਲਕੁਲ ਬਿਲਕੁਲ।
ਔਰ ਡੇਰਿਆਂ ਦੇ ਵਿੱਚ ਜਿਹੜਾ ਆਪਸੀ ਲੋਕਾਂ ਦਾ ਭਾਈਚਾਰਾ, ਉਹ ਡੇਰੇ ਆਹਮੋ ਸਾਹਮਣੇ ਹੁੰਦਾ ਕਿ ਡੇਰਾ ਕਿਉਂ ਬਣਿਆ, ਡੇਰਾ ਮੁਖੀ ਹੋ ਗਿਆ, ਆਪਾਂ ਅਕਸਰ ਵਿਰੋਧ ਕਰਦੇ ਦੇਖਦੇ ਹਾਂ।
ਬਿਲਕੁਲ ਬਿਲਕੁਲ।
ਸੋ ਆਪਾਂ ਇਹ ਕਿਆ ਕਰਦੇ ਹਾਂ, ਇਸ ਸੰਬੰਧੀ ਗੱਲਬਾਤ ਆਪਾਂ ਕਰਦੇ ਹਾਂ ਕਿ ਜਿਹੜੇ ਬੰਦੀ ਸਿੰਘ ਹੈ ਭਾਈ Jagtar Singh Hawara, ਠੀਕ ਹੈ, ਆਪਾਂ ਉਹਨਾਂ ਦਾ ਵੀ ਇੱਕ ਵਾਰ ਪੱਖ ਲੈ ਲਈਏ ਕਿ ਵਾਕਈ ਉਹ ਇਸ ਗੱਲ ਨੂੰ ਕੀ ਉਹ ਮੰਨਦੇ ਆ ਕਿ ਵਾਕਈ ਹੋ ਸਕਦਾ ਇੱਦਾਂ। ਭਾਈ Jagtar Singh Hawara ਦੇ ਧਰਮੀ ਪਿਤਾ ਭਾਈ ਗੁਰਚਰਨ ਸਿੰਘ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਉਹ ਇਸ ਗੱਲ ਨੂੰ ਕਿਵੇਂ ਦੇਖਦੇ ਆ।
ਬਿਲਕੁਲ।
ਸੋ ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਭਾਈ Jagtar Singh Hawara ਦੇ ਧਰਮੀ ਪਿਤਾ ਭਾਈ ਗੁਰਚਰਨ ਸਿੰਘ ਬੈਨੀਵਾਲ ਜੁੜ ਚੁੱਕੇ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਕੱਲ ਜਿਹੜਾ Dera Beas ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਇਹ ਗੱਲ ਕਹੀ ਹੈ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ, ਇਹ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਜਿਹੜਾ ਬੰਦੀ ਸਿੰਘਾਂ ਦਾ ਮੁੱਦਾ, ਉਹ ਇੱਕ ਮਨੁੱਖੀ ਅਧਿਕਾਰਾਂ ਦਾ ਮੁੱਦਾ ਕਿਉਂਕਿ ਉਹ ਬੰਦੀ ਸਿੰਘ ਜਿੰਨੀਆਂ ਸਜ਼ਾਵਾਂ ਮਿਲੀਆਂ ਸੀ ਉਸ ਤੋਂ ਦੁੱਗਣੀਆਂ ਕੱਟ ਚੁੱਕੇ ਸਰਕਾਰਾਂ ਉਹਨਾਂ ਨੂੰ ਰਿਹਾ ਨਹੀਂ ਕਰ ਰਹੀਆਂ ਸੋ ਅੱਜ ਇਹ ਜਿਹੜਾ ਪੰਜਾਬ ਦਾ ਮੁੱਖ ਮੁੱਦਾ, ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਸੋ ਜਿਹੜਾ ਵੀ ਜਿਸ ਤਰ੍ਹਾਂ ਕੱਲ੍ਹ ਡੇਰਾ ਰਾਧਾ ਸੁਆਮੀ ਮੁਖੀ ਨੇ ਉੱਥੇ ਗੱਲ ਕਹੀ ਹੈ ਬਈ ਬੰਦੀ ਸਿੰਘਾਂ ਦਾ, ਚੰਗੀ ਗੱਲ ਹੈ, ਸਵਾਗਤ ਕਰਦਾ ਮੈਂ, ਇਸ ਦਾ ਫਰਜ਼ ਬਣਦਾ ਆਪਾਂ ਨੂੰ।
ਜੀ, ਜੀ, ਜੀ। ਜੀ, ਜੀ ਜੀ।
ਦੇਖੋ, ਜਿਹੜਾ ਵੀ ਕੋਈ ਮਨੁੱਖੀ ਅਧਿਕਾਰਾਂ ਨਾਲ ਪਿਆਰ ਕਰਦਾ, ਉਹਦਾ ਹਰ ਇੱਕ ਦਾ ਫਰਜ਼ ਬਣਦਾ ਇਹ ਗੱਲ ਕਰਨੀ ਬੰਦੀ ਸਿੰਘਾਂ ਦੀ।
ਜੀ।
ਸੋ ਜੇ ਇਸੇ ਤਰ੍ਹਾਂ ਸਾਰੀਆਂ ਬਿਨਾਂ ਭੇਦਭਾਵ ਦੇ, ਕਿਉਂਕਿ ਉਹ ਬੰਦੀ ਸਿੰਘ ਜਿਨ੍ਹਾਂ ਨੇ ਉਸ ਟਾਈਮ ਸਰਕਾਰਾਂ ਦੇ ਸਿਸਟਮ ਨੇ ਹੀ ਉਹਨਾਂ ਨੂੰ ਉਸ ਪਾਸੇ ਤੋਰਿਆ ਕਿਉਂਕਿ ਮਾਹੌਲ ਇਸ ਤਰ੍ਹਾਂ ਦਾ ਬਣ ਚੁੱਕਿਆ ਸੀ, ਉਸ ਨੂੰ ਰੋਕਣ ਵਾਸਤੇ ਇਹਨਾਂ ਨੇ ਜੋ ਕਾਰਜ ਕਰਿਆ।
ਜੀ, ਜੀ, ਜੀ
ਦੇਖੋ, ਗੁਰੂ ਸਾਹਿਬ ਦਾ ਹੁਕਮ ਵੀ ਹੈ, ਪਾਪੀ ਕੋ ਮਾਰਨੇ ਕੋ ਪਾਪ ਨਹਾਤੀ ਹੈ।
ਜੀ।
ਸੋ ਗੁਰੂ ਸਾਹਿਬ ਆਪੇ ਹੀ ਪੈਦਾ ਕਰਦੇ ਆ, ਆਪੇ ਹੀ ਕਾਰਜ ਕਰਾਉਂਦੇ ਆ, ਨਾ ਕੋਈ ਆਪਣੇ ਆਪ ਤੋਂ ਕੋਈ ਕਰਦਾ ਹੈ।
ਜੀ ਜੀ।
ਸੋ ਜਿਹੜੀ ਉਹਨਾਂ ਨੇ ਗੱਲ ਕਰੀ ਹੈ ਚੰਗੀ ਹੈ, ਮੈਂ ਸਵਾਗਤ ਕਰਦਾ ਹੁੰਦਾ ਹਰ ਇੱਕ ਨੂੰ, ਭਾਵੇਂ ਪੰਜਾਬ ਦਾ ਕੋਈ ਵੀ ਹੋਵੇ ਉਸ ਨੂੰ। ਮੈਂ ਤਾਂ ਕਹਿੰਦਾ ਇਹ ਗੱਲ ਦੇਖੋ, ਬੰਦੀ ਸਿੰਘਾਂ ਦੀ ਰਿਹਾਈ ਦੀ ਵਰਲਡ ਲੈਵਲ ਤੇ ਗੱਲ ਉੱਠ ਰਹੀ ਹੈ।
ਜੀ। ਬਾਪੂ ਜੀ, ਮੈਂ ਤੁਹਾਨੂੰ ਇੱਥੇ ਰੋਕਦਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਕਿਹਾ ਕਿ ਮੈਂ ਪਹਿਲਾਂ ਸੈਂਟਰ ਕੋਲ ਕਾਫੀ ਵਾਰ ਪਹੁੰਚ ਕੀਤੀ ਆ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਮੇਰੀ ਪਹੁੰਚ ਦਾ ਨਤੀਜਾ ਉਸ ਸਮੇਂ ਸਾਹਮਣੇ ਆਇਆ ਸੀ ਜਦੋਂ ਗੁਰਦੀਪ ਸਿੰਘ ਖੇੜਾ ਨੂੰ ਰਾਹਤ ਮਿਲੀ ਸੀ ਕੁਝ ਸਮੇਂ ਦੇ ਲਈ, ਇਹ ਵੀ ਕਿਹਾ ਉਹਨਾਂ ਨੇ ਨਾਲ।
ਨਹੀਂ, ਦੇਖੋ, ਇਸ ਤਰ੍ਹਾਂ ਦੀ ਗੱਲ ਕੋਈ ਅਸੀਂ ਮੀਡੀਆ ਤੇ ਤਾਂ ਦੇਖੀ ਨਹੀਂ। ਜੇ ਗੁਰਦੀਪ ਸਿੰਘ ਨੂੰ ਵੀ ਕੋਈ ਰਾਹਤ ਨਹੀਂ ਮਿਲੀ, ਕਿਉਂਕਿ ਉਹ ਲਗਾਤਾਰ ਸਿਰਫ ਤੇ ਸਿਰਫ ਉਹ parole ਤੇ ਆ ਰਹੇ ਹਨ 2016 ਤੋਂ, ਕਿਉਂਕਿ ਪਹਿਲਾਂ ਉਹ ਕਰਨਾਟਕਾ ਦੀ ਗੁਲਬਰਗਾ ਜੇਲ੍ਹ ਵਿੱਚ ਸੀ, ਉਹ ਤੋਂ ਫਿਰ ਟ੍ਰਾਂਸਫਰ ਹੋ ਕੇ ਅਸੀਂ ਉਹਦੀ ਪੈਰਵਾਈ ਕਰੀ। ਜਥੇਦਾਰ Jagtar Singh Hawara ਨੇ ਦਾਸ ਦੀ ਡਿਊਟੀ ਲਾਈ ਸੀ। ਮੈਂ ਤੇ ਹਰਪਾਲ ਸਿੰਘ ਚੀਮਾ ਬੰਗਲੌਰ ਜਾ ਕੇ ਮੁੱਖ ਮੰਤਰੀ ਨੂੰ ਮਿਲੇ ਸੀ ਉੱਥੇ ਕਰਨਾਟਕਾ ਦੇ। ਚਲੋ ਉਸ ਤੋਂ ਬਾਅਦ ਉਹ ਅੰਮ੍ਰਿਤਸਰ ਸ਼ਿਫਟ ਹੋਏ ਉੱਥੇ ਤੋਂ। ਸੋ ਇਸ ਕਰਕੇ ਕੋਈ ਨਹੀਂ, ਪਰ ਇਸ ਦਾ ਕ੍ਰੈਡਿਟ ਦੇਖੋ ਹੁਣ ਪਤਾ ਲੱਗਦਾ ਵੀ ਜੇ ਉਹਨਾਂ ਦੀ ਕੋਈ ਪਹੁੰਚ ਹੈ, ਹੁਣ ਸੈਂਟਰ ਨੂੰ ਕਹਿ ਕੇ ਕਰਾਉਣ ਕੋਈ ਵੱਡੀ ਗੱਲ ਨਹੀਂ। ਹੈ
ਬਿਲਕੁਲ। ਤੇ ਜੀ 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 ਬਾਪੂ ਜੀ, ਇਸੇ ਆਪਾਂ ਇਹ ਦੇਖਦੇ ਹਾਂ ਕਿ ਮੈਂ ਦੇਖੋ ਪੰਜਾਬ ਦੇ ਵਿੱਚ ਖਾਸ ਕਰਕੇ ਆਪਾਂ ਦੇਖੀਏ ਤਾਂ ਆਪਾਂ ਅਕਸਰ ਇਹ ਗੱਲ ਸੋਚਦੇ ਹਾਂ, ਕਈ ਵਾਰ ਕੀ ਹੁੰਦਾ ਕਿ ਸਿੱਖ ਸਫਾਂ ਦੇ ਜ਼ਿਹਨ ਵਿੱਚ ਵੀ ਹਰ ਇੱਕ ਦੇ ਹੁੰਦੀ ਹੈ ਕਿ ਜਿਹੜੇ ਡੇਰੇ ਨੇ ਖਾਸ ਕਰਕੇ ਪੰਜਾਬ 'ਚ ਕੋਈ ਵੀ ਡੇਰਾ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਪਰ ਅਕਸਰ ਜਿੰਨੇ ਵੀ ਡੇਰੇ ਨੇ ਤਾਂ ਉਹਦੇ 'ਚ ਉਹ ਜਿਹੜੇ ਡੇਰੇ ਨੇ ਉਹ ਸਿੱਖ ਵਿਰੋਧੀ ਹੈ ਔਰ ਸਿੱਖ ਖਾਸ ਕਰਕੇ ਉਸ ਚੀਜ਼ ਦਾ ਵਿਰੋਧ ਵੀ ਕਰਦੇ ਆ, ਔਰ ਫਿਰ ਵੀ ਇੱਕ ਡੇਰਾ ਮੁਖੀ ਵੱਲੋਂ ਇਹ ਗੱਲ ਕਹੀ ਜਾਣੀ, ਉਸ ਨੂੰ ਆਪਾਂ ਕਿਸ ਲਿਹਾਜ਼ ਨਾਲ ਦੇਖਦੇ ਆ?
ਦੇਖੋ, ਉਹਨਾਂ ਦਾ ਆਪਣਾ ਮਿਸ਼ਨ ਹੈ ਜਿਹੜਾ ਡੇਰੇ ਨੂੰ ਚਲਾ ਰਹੇ ਹੈ, ਜੋ ਆਪਣਾ ਉਸ ਧਰਮ ਦਾ ਪ੍ਰਚਾਰ ਕਰ ਰਹੇ ਹੈ, ਭਾਵੇਂ ਮੈਂ ਉਹਦੀ ਨੁਕਤਾਚੀਨੀ ਨਹੀਂ ਕਰਨੀ, ਪਰ ਜਿਹੜਾ ਕੋਈ ਗੱਲ ਬੰਦੀ ਸਿੰਘਾਂ ਦੀ ਕਰਦਾ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਕਿਸੇ ਵੀ ਡੇਰੇ ਨਾਲ ਸੰਬੰਧਿਤ ਹੈ, ਉਹ ਤੋਂ ਚੰਗੀ ਗੱਲ ਹੈ, ਉਹਦੀ ਕਰਨੀ ਵੀ ਚਾਹੀਦੀ ਹੈ।
ਹੂੰ
ਕਿਉਂਕਿ ਜਿਹੜਾ ਸਾਨੂੰ ਕੋਈ ਵੀ ਧਰਮ ਹੈ ਨਾ, ਉਹ ਇਹੀ ਸਿਖਾਉਂਦਾ ਬਈ ਇਹ ਹਰ ਇੱਕ ਨੂੰ ਆਪਣਾ ਹੱਕ ਮਿਲੇ, ਕਿਸੇ ਨਾਲ ਧੱਕਾ ਨਾ ਹੋਵੇ। ਇਸ ਕਰਕੇ ਜੇ ਉਹਨਾਂ ਨੇ ਕੋਈ ਗੱਲ ਇਹ ਕਰੀ ਹੈ, ਚੰਗੀ ਗੱਲ ਹੈ, ਅਸੀਂ ਸਵਾਗਤ ਕਰਦੇ ਹਾਂ।
ਚਲੋ, ਮੇਰਾ ਇੱਕ ਸਵਾਲ ਹੋਰ ਸਵਾਲ ਹੈ। ਅੱਜ ਬਾਬਾ ਹਰਨਾਮ ਸਿੰਘ ਖਾਲਸਾ ਧੁੰਮਾ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇਕਰ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਸਿੰਘ ਸਾਹਿਬ ਵਜੋਂ ਮਨੋਨੀਤ ਕੀਤਾ ਜਾਂਦਾ ਤਾਂ ਮੈਨੂੰ ਕੋਈ ਇਤਰਾਜ਼ ਨਹੀਂ। ਉਹਨਾਂ ਨੇ ਗ੍ਰੀਨ ਸਿਗਨਲ ਦੇਤਾ, ਇਹਦਾ ਮਤਲਬ?
ਦੇਖੋ, ਬਾਬਾ ਹਰਨਾਮ ਸਿੰਘ ਧੁੰਮਾ ਦਾ ਜਿਹੜਾ ਹੁਣ ਪਿਛਲੇ ਸਮੇਂ ਤੋਂ ਕਾਫੀ ਵਿਵਾਦਤ ਹੋ ਚ ਆ ਰਹੇ ਹੈ, ਕਿਉਂਕਿ ਜਿਸ ਤਰ੍ਹਾਂ ਵੀ ਉਹ ਤੇ ਕੁੰਭ ਤੇ ਗਏ ਹੋਰ ਤੇ ਜਿਹੜਾ ਹੁਣ ਉਹ ਅਕਾਲ ਤਖਤ ਦੇ ਖਿਲਾਫ ਵੀ ਜਿਸ ਤਰ੍ਹਾਂ ਉਹ ਕਰਦੇ ਰਹੇ, ਪਰ 6 ਜੂਨ ਨੂੰ ਜਿਹੜਾ ਉਹਨਾਂ ਨੇ ਮੈਸੇਜ ਦਿੱਤਾ ਉਹ ਵੀ ਚੰਗਾ ਨਹੀਂ।
ਹੂੰ
ਹੂੰ
ਜੇ ਉਹ ਆ ਕੇ ਇਸ ਤਰ੍ਹਾਂ ਦੀ ਕੋਈ ਗੱਲ ਕਰਦਾ, ਪਹਿਲਾ ਨੰਬਰ ਤਾਂ ਉਹ ਬੰਦੀ ਸਿੰਘਾਂ 'ਚ ਆਪਸੀ ਪੁਆੜਾ ਪਾ ਰਿਹਾ, ਕਿਉਂਕਿ ਸਰਬੱਤ ਖਾਲਸਾ ਨੇ ਜਥੇਦਾਰ Jagtar Singh Hawara ਨੂੰ ਜਥੇਦਾਰ ਚੁਣਿਆ ਸੀ ਅਕਾਲ ਤਖਤ ਦਾ।
ਹੂੰ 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 ਜੀ ਜੀ
ਕੱਲੇ ਬਾਬਾ ਹਰਨਾਮ ਸਿੰਘ ਧੁੰਮੇ ਕੋਲ ਕੋਈ ਅਧਿਕਾਰ ਨਹੀਂ ਵੀ ਉਹ ਇਸ ਚੀਜ਼ ਦੀ ਮੰਗ ਕਰੇ ਤੇ ਉਹ ਇਸ ਦੀ ਸਿਫਾਰਸ਼ ਕਰੇ ਵੀ ਉਹਨੂੰ ਜਥੇਦਾਰ ਲਾਉਣਾ ਚਾਹੀਦਾ ਹੈ।
ਹੂੰ
ਹੂੰ
ਇਹ ਇੱਕ ਤਾਂ ਇਹਨਾਂ 'ਚ ਆਪਸੀ ਜਿਹੜਾ ਉਹ ਬੰਦੀ ਸਿੰਘਾਂ ਦੀ, ਦੇਖੋ ਹੁਣ ਅਸੀਂ ਕੌਮੀ ਇਨਸਾਫ ਮੋਰਚਾ ਲਾਇਆ, ਅਸੀਂ ਬਿਨਾਂ ਕਿਸੇ ਭੇਦਭਾਵ ਤੋਂ, ਜਿੱਥੇ ਅਸੀਂ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਰਹੇ ਹਾਂ, ਉੱਥੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਦੀ ਗੱਲ ਕਰ ਰਹੇ ਹਾਂ।
ਜੀ ਜੀ
ਹੂੰ
ਸੋ ਜਿਸ ਤਰ੍ਹਾਂ ਹੁਣ ਪਿਛਲੇ ਸਮੇਂ ਤੋਂ ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਖਾਸ ਕਰਕੇ ਬਲਵੰਤ ਸਿੰਘ ਰਾਜੋਆਣੇ ਦੀ ਰਿਹਾਈ ਦੀ ਗੱਲ ਕਰ ਰਿਹਾ,
ਜੀ,
ਹੂੰ
ਕਿਉਂਕਿ ਉਸ ਨੂੰ ਲੈ ਕੇ ਐਸਜੀਪੀਸੀ ਵੱਲੋਂ ਇੱਕ ਸੁਪਰੀਮ ਕੋਰਟ ਵਿੱਚ ਉਹਨਾਂ ਦੀ ਰਿਹਾਈ ਵਾਸਤੇ ਪਟੀਸ਼ਨ ਵੀ ਪਾਈ ਸੀ।
ਜੀ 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 ਜੀ
ਸੋ ਇਸ ਤਰ੍ਹਾਂ ਕਰਕੇ ਇੱਕ ਨੂੰ ਨਹੀਂ, ਸਾਰਿਆਂ ਦੀ ਰਿਹਾਈ ਦੀ ਗੱਲ ਕਰਨੀ ਚਾਹੀਦੀ ਹੈ। ਤੇ ਜੇ ਤੇ ਸਰਬੱਤ ਖਾਲਸਾ ਦਾ ਆਪਾਂ ਸਿਧਾਂਤ ਨੂੰ ਮੰਨੀਏ ਤਾਂ ਜਥੇਦਾਰ Jagtar Singh Hawara ਨੂੰ ਜਥੇਦਾਰ ਥਾਪਿਆ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦਾ।
ਜੀ।
ਸੋ ਇੱਕ ਇਹਨਾਂ ਵਿੱਚ ਆਪਸੀ ਜਿਹੜਾ ਮਤਭੇਦ ਪਾਉਣ ਦੀ ਕੋਸ਼ਿਸ਼ ਕਰੀ ਜਾਵੇਗੀ ਜੇ ਕੋਈ ਹਰਨਾਮ ਸਿੰਘ ਧੁੰਮਾ ਵਰਗਿਆਂ ਨੇ ਇਸ ਤਰ੍ਹਾਂ ਦੀ ਗੱਲਾਂ ਕਰੀਆਂ।
ਠੀਕ ਹੈ ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਹੁਤ।
ਧੰਨਵਾਦ।
ਦੇਖੋ, ਉਹਨਾਂ ਨੇ ਇੱਕ ਤਾਂ ਸਵਾਗਤ ਕੀਤਾ ਹੈ ਤੇ ਦੂਜਾ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਮਸਲਾ ਕੋਈ ਵੀ ਚੱਕ ਸਕਦਾ।
ਬਿਲਕੁਲ,
ਇਹ ਜ਼ਰੂਰੀ ਨਹੀਂ ਕਿ ਇਹ ਮਸਲਾ ਇਕੱਲੇ ਸਿੱਖ ਚੱਕ ਸਕਦੇ ਆ ਜਾਂ ਇਕੱਲਾ ਐਸਜੀਪੀਸੀ ਮੰਗ ਉਠਾ ਸਕਦੀ ਹੈ ਜਾਂ ਇਕੱਲੇ ਅਕਾਲੀ ਦਲ ਹੀ ਉਠਾ ਸਕਦਾ। ਇਹ ਤਾਂ ਇੱਕ ਬੰਦੀ ਸਿੰਘਾਂ ਦਾ ਜਿਹੜਾ ਮੁੱਦਾ ਹੈ, ਜਨਤਕ ਤੌਰ ਤੇ ਹਰ ਇੱਕ ਨੂੰ ਚੱਕਣ ਦਾ ਹੱਕ ਹੈ।
ਬਿਲਕੁਲ।
ਠੀਕ ਹੈ, ਤਾਂ ਉਹਦੇ 'ਚ ਹੁਣ Dera Beas ਦੇ ਵਿੱਚ Dera Beas ਮੁਖੀ ਕਹਿੰਦੇ ਕਦੇ ਸਾਡੇ ਤੇ ਕਦੇ ਸਿਆਸਤ ਨਹੀਂ ਹੁੰਦੀ, ਇਹ ਆਪਾਂ ਅਕਸਰ ਦੇਖਦੇ ਵੀ ਹਾਂ।
ਬਿਲਕੁਲ, ਕਦੇ ਕਦੇ ਰੁਪਾਣਾ ਜੀ, ਕਦੇ Dera Beas ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ, ਮੈਂ ਵੀ ਇੱਕ ਦੋ ਵਾਰੀ ਮੁਲਾਕਾਤ ਕੀਤੀ ਹੈ, ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਕਦੇ ਵੀ ਉਹ ਮੀਡੀਆ ਸਾਹਮਣੇ ਨਹੀਂ ਆਉਂਦੇ, ਨਾ ਕੋਈ ਗੱਲਬਾਤ ਕਰਦੇ ਨੇ। ਆਪਾਂ ਅਕਸਰ ਦੇਖਿਆ ਕਿਸੇ ਭੋਗ ਸਮਾਗਮ ਤੇ ਚਲੇ ਗਏ ਜਾਂ ਖੁਸ਼ੀ ਜਾਂ ਗਮੀ ਤੇ। ਇਹ ਪਹਿਲੀ ਵਾਰ ਹੋਇਆ ਮੈਨੂੰ ਲੱਗਦਾ ਉਹਨਾਂ ਨੇ ਬਿਆਨ ਜਿਹੜਾ ਦਿੱਤਾ ਹੈ।
ਨਹੀਂ ਦੇਖੋ, ਤੁਸੀਂ ਦੇਖੋ ਡੇਰਾ ਸਰਸਾ ਮੁਖੀ ਨੇ ਜਿਹੜੇ ਹੈ ਉਹਨਾਂ ਨੇ ਆਪਣਾ ਇੱਕ ਰਾਜਨੀਤਿਕ ਵਿੰਗ ਬਣਾਇਆ ਹੋਇਆ ਸੀ ਵੱਖਰਾ। ਜਦੋਂ ਆਪਾਂ ਨੇ ਰਾਜਨੀਤੀ ਕਰਨੀ ਨਹੀਂ ਤਾਂ ਸਾਨੂੰ ਰਾਜਨੀਤਿਕ ਵਿੰਗ, ਰਾਜਨੀਤਿਕ ਇਹੋ ਜਿਹੇ ਬਣਾਉਣ ਦਾ ਫਾਇਦਾ ਹੀ ਨਹੀਂਗਾ ਕੋਈ। ਠੀਕ ਹੈ, ਇਹਦਾ ਮਤਲਬ ਇਹ ਕਿ ਆਪਾਂ ਰਾਜਨੀਤੀ ਕਰ ਰਹੇ ਹਾਂ। Dera Beas ਦੇ ਵਿੱਚ ਅੱਜ ਤੱਕ ਆਪਾਂ ਇਹ ਚੀਜ਼ਾਂ ਕਦੇ ਨਹੀਂ ਦੇਖੀਆਂ। ਔਰ ਇੱਕ ਵੱਡੀ ਗੱਲ ਇਹ ਹੈ ਕਿ ਆਪਾਂ ਇਹ ਵੀ ਦੇਖ ਰਹੇ ਹਾਂ ਕਿ Dera Beas ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਕਸਰ ਹੁਣ ਪਿਛਲੇ ਕੁਝ ਅਰਸੇ ਤੋਂ ਉਹ ਲੋਕਾਂ 'ਚ ਜਾਣ ਲੱਗ ਗਏ, ਵੱਡੇ ਵੱਡੇ ਸਮਾਗਮਾਂ 'ਚ ਜਾਣ ਲੱਗ ਗਏ।
ਹਾਂ ਬਿਲਕੁਲ,
ਜਿਵੇਂ ਆਪਾਂ ਦੇਖਿਆ ਕਿ ਹੁਣੇ ਆ ਕੁਝ ਦੇਰ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਦੇ ਜਿਹੜਾ ਅੰਤਿਮ ਅਰਦਾਸ ਸੀ ਉੱਥੇ ਪਹੁੰਚੇ। ਉਸ ਤੋਂ ਪਹਿਲਾਂ ਜਿਹੜੇ ਸੁਰਜੀਤ ਸਿੰਘ ਰੱਖੜਾ ਉਹਨਾਂ ਦੇ ਪਿਤਾ ਦੀ ਬਰਸੀ ਸੀਗੀ, ਠੀਕ ਹੈ, ਉਹ ਉੱਥੇ ਪਹੁੰਚੇ। ਤਾਂ ਉਸ ਤੋਂ ਇਲਾਵਾ ਵੀ ਹੋਰ ਕਈ ਥਾਵਾਂ ਤੇ ਉਹ ਜਿਹੜੇ ਪਹੁੰਚੇ ਆ, ਫਿਰ ਕਈ ਸਿੱਖ ਆਗੂਆਂ ਨਾਲ ਮੀਟਿੰਗ ਕਰਦੇ ਨਜ਼ਰ ਆਉਂਦੇ ਨੇ। ਤਾਂ ਜਿਹੜੀਆਂ ਇਹ ਚੀਜ਼ਾਂ ਹੈਗੀਆਂ, ਤਾਂ ਇਹ ਲੱਗਦਾ ਕਿ Dera Beas ਮੁਖੀ ਹੁਣ ਲੋਕਾਂ ਦੇ ਵਿੱਚ ਖਾਸ ਕਰਕੇ ਸਿੱਖ ਭਾਈਚਾਰੇ ਨਾਲ, ਵੈਸੇ ਉਹਨਾਂ ਦਾ ਅੱਜ ਤੱਕ ਕਦੇ ਮੈਂ ਕੋਈ ਉਹ ਬਿਆਨ ਨਹੀਂ ਦੇਖਿਆ, ਅੱਜ ਤੱਕ ਕਦੇ ਉਹ ਨਹੀਂ ਦੇਖਿਆ ਆਪਾਂ ਕਿ ਉਹ ਸਿੱਖ ਭਾਈਚਾਰੇ ਦੇ ਖਿਲਾਫ ਬੋਲ ਰਹੇ ਹੋਣ ਜਾਂ ਸਿੱਖ ਭਾਈਚਾਰਾ ਉਹਦੇ ਖਿਲਾਫ ਬੋਲ ਰਿਹਾ ਹੋਵੇ। ਇਹ ਚੀਜ਼ਾਂ ਅਕਸਰ ਆਪਾਂ ਕਈ ਵਾਰ ਡੇਰਿਆਂ ਨੂੰ ਦੇਖਦੇ ਹਾਂ।
ਬਿਲਕੁਲ ਰੁਪਾਣਾ ਜੀ, ਜੇਕਰ ਜ਼ਿਕਰ ਕੀਤਾ ਜਾਵੇ ਜਿਹੜਾ ਇਹ ਬਿਆਨ ਡੇਰਾ ਮੁਖੀ ਦੇ ਗੁਰਿੰਦਰ ਸਿੰਘ ਢਿੱਲੋਂ ਜੀ ਦਾ ਆਇਆ, ਕਿ ਉਹਨਾਂ ਨੇ ਪਹਿਲਾਂ ਕਦੇ ਕੇਂਦਰ ਸਰਕਾਰ ਨਾਲ ਗੱਲਬਾਤ ਕੀਤੀ ਹੈ ਜਾਂ ਕੋਈ ਕਦੇ ਕੋਈ ਚਿੱਠੀ ਲਿਖੀ ਹੈ ਕਿ ਜਾਂ ਫਿਰ ਜਿਹੜੇ ਜਿਨ੍ਹਾਂ ਨੂੰ parole ਮਿਲੀ ਹੈ ਉਹਦੇ ਬਾਰੇ ਕੋਈ ਜ਼ਿਕਰ ਕੀਤਾ ਕੋਈ?
ਦੇਖੋ ਅਮਰਜੀਤ, ਗੱਲ ਇਹ ਆ, ਆਪਾਂ ਨਾ ਇਸ ਤੇ ਪਹਿਲਾਂ ਵੀ ਗੱਲ ਕੀਤੀ ਹੈ ਬ੍ਰੇਕ ਤੋਂ ਪਹਿਲਾਂ ਕਿ ਡੇਰੇ ਵੈਸੇ ਤਾਂ ਪੰਜਾਬ ਦੇ ਹੋਰ ਡੇਰਿਆਂ 'ਚ ਪਰ ਹੁਣ ਚਰਚਾ Dera Beas ਦੀ ਹੈ, ਕਿਉਂਕਿ ਡੇਰਾ ਜਿਹੜੇ ਬਿਆਸ ਦੇ ਮੁਖੀ ਆ ਉਹਨਾਂ ਦਾ ਇੱਕ ਅਹਿਮ ਮੰਨਿਆ ਜਾ ਰਿਹਾ।
ਬਿਲਕੁਲ ਬਹੁਤ,
ਇਹ ਬਿਆਨ ਬਹੁਤ ਅਹਿਮ ਹੈ ਜਿਹੜਾ ਉਹਨਾਂ ਦੇ ਗੱਲ ਬੰਦੀ ਸਿੰਘਾਂ ਲਈ ਮੁੱਦਾ ਚੱਕਣਾ।
ਬਿਲਕੁਲ।
ਉੱਥੇ ਬੀਜੇਪੀ, Dera Beas 'ਚ ਸ਼੍ਰੋਮਣੀ ਅਕਾਲੀ ਦਲ, Dera Beas 'ਚ ਕਾਂਗਰਸ ਪਾਰਟੀ ਤੇ Dera Beas 'ਚ ਆਮ ਆਦਮੀ ਪਾਰਟੀ ਜਾਂ ਹੋਰ ਕਈ ਗਰਮ ਖਿਆਲੀਆਂ ਦੇ ਆਗੂ ਕਈ ਵਾਰ ਮੀਟਿੰਗਾਂ ਕਰਦੇ ਦੇਖੇ ਗਏ।
ਦੇਖੇ ਗਏ, ਬਿਲਕੁਲ।
ਜਿਵੇਂ ਮੈਂ ਪਹਿਲਾਂ ਇਹ ਗੱਲ ਕੀਤੀ ਹੈ, ਮੈਂ ਦੁਬਾਰਾ ਫਿਰ ਦੁਹਰਾ ਰਿਹਾ ਕਿ ਜਿੰਨੀ ਵਾਰ ਮੀਟਿੰਗ ਹੋਈ ਅੱਜ ਤੱਕ ਉਸ ਗੱਲ ਦਾ ਕਦੇ ਭੇਦ ਨਹੀਂ ਖੁੱਲਿਆ ਕਿ ਜੇਕਰ ਕੋਈ ਕੇਂਦਰ ਤੋਂ ਮੰਤਰੀ ਆਇਆ ਤਾਂ ਉਹਨੇ ਗੱਲ ਕੀ ਕੀਤੀ ਆ।
ਕੀ ਲਿਖਿਆ, ਬਿਲਕੁਲ।
ਜੇ ਕਦੇ ਕੋਈ ਪੰਜਾਬ ਦਾ ਮੰਤਰੀ ਗਿਆ, ਪੰਜਾਬ ਦਾ ਸਾਬਕਾ ਮੰਤਰੀ ਗਿਆ, ਜਾਂ ਪੰਜਾਬ ਦਾ ਕੋਈ ਗਰਮ ਖਿਆਲੀ ਜਾਂ ਕੋਈ ਸਿੱਖ ਸਭਾ ਨਾਲ ਸੰਬੰਧਿਤ ਅਗਰ ਆਗੂ ਗਿਆ, ਤਾਂ Dera Beas ਦੇ ਵਿੱਚ ਗੱਲ ਹੋਈ ਕੀ ਆ?
ਹਾਂ, ਬਸ ਇਹ ਕਿਹਾ ਜਾਂਦਾ ਸੀ ਬਸ ਮੁਲਾਕਾਤ ਹੋਈ ਹੈ, ਹਾਂ, ਸੁਖਾਵੇਂ ਮਾਹੌਲ 'ਚ ਹੋਈ, ਬਿਲਕੁਲ।
ਵੀ ਮੀਟਿੰਗ ਹੋਈ, ਬੜੇ ਸੁਖਾਵੇਂ ਮਾਹੌਲ 'ਚ ਹੋਈ, ਠੀਕ ਹੈ। ਔਰ ਦੂਜੀ ਗੱਲ, ਜੇ Dera Beas ਦੇ ਮੁਖੀ ਕਦੇ ਸੁਰਜੀਤ ਸਿੰਘ ਰੱਖੜਾ ਦੇ ਘਰ ਆਏ ਜਾਂ ਕਦੇ ਕਿਸੇ ਹੋਰ ਲੀਡਰ ਦੇ ਘਰੇ ਗਏ, ਕਦੇ ਕੋਈ ਗੱਲ ਨਹੀਂ ਹੋਈ ਕਿ ਅੰਦਰ ਗੱਲ ਕੀ ਹੋਈ ਆ। ਪਰ ਅੱਜ ਜਿਹੜੀ ਗੱਲ ਕੀ ਹੈ ਕਿ ਜਿਹੜਾ ਕੱਲ ਪਹਿਲੀ ਵਾਰ ਬਿਆਨ ਦੇਣਾ, ਉਹਨਾਂ ਨੇ ਅਗਲੇ ਪਿਛਲੇ ਸਾਰੀ ਗੱਲ ਕਰਤੀ। ਉਹਨਾਂ ਨੇ ਇਹ ਕਹਿਤਾ ਕਿ ਮੇਰੀ ਅਕਸਰ ਗੱਲ ਹੁੰਦੀ ਰਹਿੰਦੀ ਸੀ। ਉਹਨਾਂ ਨੇ ਇਹ ਵੀ ਦੱਸਤਾ ਕਿ ਮੇਰਾ ਨਤੀਜਾ ਗੱਲਬਾਤ ਕਰਨ ਦਾ ਨਿਕਲਿਆ ਕਿ ਭਾਈ ਗੁਰਦੀਪ ਸਿੰਘ ਖਹਿਰਾ ਨੂੰ parole ਮਿਲੀ। ਉਹਨਾਂ ਨੇ ਇਹ ਵੀ ਕਹਿਤਾ ਕਿ ਯਤਨ ਜਾਰੀ ਰਹਿਣਗੇ। ਇਹਦਾ ਮਤਲਬ
ਇੱਕ ਰੋਮਾਣਾ ਜੀ, ਆਪਾਂ ਸਾਰੀ ਜਿਹੜੀ ਹੈ, ਕਿਉਂਕਿ ਨਾ ਬਲਜੀਤ ਸਿੰਘ ਦਾਦੂਵਾਲ ਜਿਹੜੇ ਸਾਬਕਾ ਪ੍ਰਧਾਨ ਨੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਵੀ ਨੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ, ਤਾਂ ਉਹਨਾਂ ਨਾਲ ਵੀ ਬੜੀ ਨੇੜਤਾ ਆਪਾਂ ਵੀ ਅਕਸਰ ਦੇਖਿਆ ਵੀ ਕਈ ਸਮਾਗਮਾਂ ਦੇ ਵਿੱਚ ਇਕੱਠੇ ਵੀ ਦੇਖੇ ਗਏ।
ਹਾਂ ਬਿਲਕੁਲ, ਕਈ ਵਾਰ ਇਕੱਠੇ ਵੀ ਦੇਖੇ ਗਏ ਸਮਾਗਮਾਂ 'ਚ, ਬਿਲਕੁਲ।
ਤਾਂ ਉਹ ਇਸ ਨਜ਼ਰੀਏ ਨੂੰ ਕਿਸ ਤਰ੍ਹਾਂ ਦੇਖਦੇ ਨੇ, ਜਿਹੜਾ ਬਿਆਨ ਆਇਆ ਉਹ ਇਸ ਨੂੰ ਕਿਸ ਤਰ੍ਹਾਂ ਦੇਖਦੇ ਨੇ? ਆਪਾਂ ਫੋਨ ਦੇ ਜ਼ਰੀਏ ਤੇ ਉਹਨਾਂ ਸਿੱਧਾ ਜਿਹੜੀ ਹੈ ਰਾਬਤਾ ਕਾਇਮ ਕਰਦੇ ਹਾਂ ਬਲਜੀਤ ਸਿੰਘ ਦਾਦੂਵਾਲ ਜੀ ਨਾਲ। ਸੋ ਬਿਲਕੁਲ ਇਸ ਸਮੇਂ ਜੁੜ ਚੁੱਕੇ ਨੇ ਸਾਡੇ ਨਾਲ ਖਾਸ ਤੌਰ ਤੇ Bolda Punjab ਦੇ ਵਿੱਚ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਨੇ, ਸੋ ਬਿਲਕੁਲ ਸਾਬਕਾ ਪ੍ਰਧਾਨ ਨੇ ਤੇ ਨਾਲ ਹੀ ਸਿੱਖ ਮਸਲਿਆਂ ਨੂੰ ਲੈ ਕੇ ਲਗਾਤਾਰ ਜਿਹੜੀ ਗੱਲਬਾਤ ਆ ਉਹ ਕਰਦੇ ਰਹਿੰਦੇ ਨੇ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਜਿਹੜਾ ਕੱਲ੍ਹ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਨੇ ਗੁਰਿੰਦਰ ਸਿੰਘ ਢਿੱਲੋਂ ਜੀ, Dera Beas ਦੇ ਮੁਖੀ ਨੇ, ਤਾਂ ਉਹਨਾਂ ਨੇ ਜਿਹੜਾ ਇੱਕ ਬਿਆਨ ਆ ਉਹ ਦਿੱਤਾ ਹੈ ਕਿ ਜਿਹੜੇ ਬੰਦੀ ਸਿੰਘ ਨੇ ਉਹ ਰਿਹਾਅ ਹੋਣੇ ਚਾਹੀਦੇ ਨੇ, ਕਿਉਂਕਿ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਹੈ ਕਿ ਮੇਰੀ ਜਿਹੜੀ ਆ ਲਗਾਤਾਰ ਕੇਂਦਰ ਦੇ ਮੰਤਰੀਆਂ ਦੇ ਨਾਲ ਗੱਲਬਾਤ ਵੀ ਹੁੰਦੀ ਰਹਿੰਦੀ ਹੈ, ਵੀ ਮੈਂ ਚਾਹੁੰਦਾ ਕਿ ਜਿਹੜੇ ਬੰਦੀ ਸਿੰਘ ਨੇ ਉਹ ਰਿਹਾਅ ਹੋਣਾ ਚਾਹੀਦਾ। ਤੇ ਤੁਹਾਡਾ ਕੀ ਰਿਐਕਸ਼ਨ ਹੈ ਇਸ ਨੂੰ ਲੈ ਕੇ?
ਦੇਖੋ ਸਰਤਾਜ ਸਿੰਘ ਜੀ, ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਐਸਾ ਸਿਰਜਿਆ ਜਿਨ੍ਹਾਂ ਬਾਬਤ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਚ ਵੀ ਬਚਨ ਨੇ ਕਿ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ।
ਜੀ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦੁਨੀਆ ਦਰਸ਼ਨ ਕਰਨ ਆਉਂਦੀ ਹੈ, ਦੇਸ਼ ਵਿਦੇਸ਼ ਦੇ ਵਿੱਚੋਂ ਸਿੱਖ ਤੇ ਗੈਰ ਸਿੱਖ।
ਬਿਲਕੁਲ।
ਤਾਂ Dera Beas ਮੁਖੀ ਬਾਬਾ ਗੁਰਿੰਦਰ ਸਿੰਘ ਪਹਿਲਾਂ ਵੀ ਦਰਸ਼ਨ ਕਰਨ ਵਾਸਤੇ ਜਾਂਦੇ ਰਹਿੰਦੇ ਆ।
ਜੀ।
ਤਾਂ ਪਹਿਲਾਂ ਵੀ ਇੱਕ ਵਾਰ ਸਾਡੇ ਨਾਲ ਵੀ ਉਹ ਜਦੋਂ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਰੱਖਿਆ ਸੀ Dera Beas ਦੇ ਅੰਦਰ, ਤਾਂ ਉਸ ਵੇਲੇ ਸ਼ਾਇਦ 2011 ਦੀ ਗੱਲ ਆ, ਉਦੋਂ ਵੀ ਉਹ ਦਰਸ਼ਨ ਕਰਨ ਵਾਸਤੇ ਗਏ ਸੀ।
ਜੀ। ਜੀ।
ਤੇ ਕੱਲ ਵੀ ਜਿਹੜਾ ਮੈਂ ਮੀਡੀਆ 'ਤੇ ਦੇਖ ਰਿਹਾ ਕਿ ਉਹਨਾਂ ਨੇ ਦਰਸ਼ਨ ਕੀਤੇ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ ਤੇ, ਔਰ ਮੀਡੀਆ ਵਾਲੇ ਵੀਰਾਂ ਨਾਲ ਗੱਲਬਾਤ ਵੀ ਹੋਈ ਆ, ਔਰ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਜਿਹੜੀ ਸਟੇਟਮੈਂਟ ਦਿੱਤੀ ਆ, ਮੈਂ ਉਹਦਾ ਸਵਾਗਤ ਕਰਦਾ। ਔਰ ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ ਕਿ ਜਦੋਂ ਸ਼ਹੀਦ ਭਾਈ ਗੁਰਬਖਸ਼ ਸਿੰਘ ਖਾਲਸਾ ਨੇ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਵਿਖੇ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਲਾਇਆ ਹੋਇਆ ਸੀਗਾ ਜਦੋਂ ਸਾਰਾ ਪੰਥ ਉਹਨਾਂ ਦਾ ਸਮਰਥਨ ਕਰ ਰਿਹਾ ਸੀ, ਅਸੀਂ ਵੀ ਉੱਥੇ ਲਗਾਤਾਰ ਉੱਥੇ ਹਾਜ਼ਰੀ ਭਰ ਰਹੇ ਸੀ, ਜਿਸ ਕਰਕੇ ਪਹਿਲੀ ਵਾਰ ਤਿੰਨ ਸਿੰਘਾਂ ਦੀਆਂ ਜਿਹੜੀਆਂ ਪੈਰੋਲਾਂ ਸੀ ਮਨਜ਼ੂਰ ਹੋਈਆਂ ਸੀ, ਭਾਈ ਗੁਰਮੀਤ ਸਿੰਘ, ਭਾਈ ਲਖਵਿੰਦਰ ਸਿੰਘ ਔਰ ਭਾਈ ਜੋ ਆਪਣਾ ਸੀਗੇ ਉੱਥੇ ਵਾਲੇ ਫਤਿਹਗੜ੍ਹ ਸਾਹਿਬ ਦੇ ਨੇੜੇ, ਮੇਰੇ ਨਾਮ ਵਿਸਰ ਗਿਆ, ਉਹਨਾਂ ਦੀਆਂ ਜਿਹੜੀਆਂ ਸੀਗੀਆਂ ਉਹ ਆਪਣਾ ਪੈਰੋਲਾਂ ਮਨਜ਼ੂਰ ਹੋਈਆਂ ਸੀ।
ਜੀ। ਜੀ।
ਤਾਂ ਉਸ ਵੇਲੇ ਜਦੋਂ ਪਹਿਲਾ ਇਹ ਮੋਰਚਾ ਲੱਗਿਆ ਸੀਗਾ ਤਾਂ ਉਦੋਂ ਸਾਡੀ ਮੁਲਾਕਾਤ ਹੋਈ ਸੀ Dera Beas ਮੁਖੀ ਉਹਨਾਂ ਦੇ ਨਾਲ, ਤਾਂ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਵੀ ਚਿੱਠੀ ਲਿਖੀ ਸੀ। ਸਾਡੇ ਨਾਲ ਡਿਸਕਸ ਕਰਕੇ ਉਹਨਾਂ ਸਾਰੀ ਜਾਣਕਾਰੀ ਲਈ ਸੀ ਬੰਦੀ ਸਿੰਘਾਂ ਦਾ ਮਸਲਾ ਕਿ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਔਰ ਮਨੁੱਖੀ ਅਧਿਕਾਰਾਂ ਦਾ ਸਨਮਾਨ ਕਰਦਿਆਂ ਹੀ, ਹਿਊਮਨ ਰਾਈਟ ਦਾ ਸਨਮਾਨ ਕਰਦਿਆਂ ਹੀ ਉਹਨਾਂ ਦੀ ਰਿਹਾਈ ਬਣਦੀ ਆ, ਤੇ ਉਹਦੇ ਵਾਸਤੇ ਉਹਨਾਂ ਨੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੂੰ ਚਿੱਠੀ ਵੀ ਲਿਖੀ ਸੀ।
ਜੀ, ਜੀ।
ਔਰ ਬੰਦੀ ਸਿੰਘਾਂ ਦੀ ਰਿਹਾਈ ਲਈ ਦੇਖੋ ਬਰਗਾੜੀ ਇਨਸਾਫ ਮੋਰਚਾ ਲੱਗਾ, ਅੰਬ ਸਾਹਿਬ ਮੋਰਚਾ ਲੱਗਾ, ਵਾਸਨਪੁਰ ਬਾਪੂ ਸੂਰਜ ਸਿੰਘ ਦਾ ਮੋਰਚਾ, ਕੌਮੀ ਇਨਸਾਫ ਮੋਰਚਾ, ਸਮੇਂ-ਸਮੇਂ ਗੱਲ ਉੱਠਦੀ ਰਹਿੰਦੀ। ਔਰ ਕਈ ਸਿੰਘਾਂ ਦੀਆਂ ਰਿਹਾਈਆਂ ਹੋਈਆਂ ਵੀ ਨੇ, ਜਿਵੇਂ ਭਾਈ ਲਾਲ ਸਿੰਘ ਅਕਾਲਗੜ੍ਹ ਦੀ, ਭਾਈ ਨੰਦ ਸਿੰਘ ਜੀ, ਭਾਈ ਸੁਬੇਗ ਸਿੰਘ, ਉਹਨਾਂ ਦੀਆਂ ਰਿਹਾਈਆਂ ਵੀ ਹੋਈਆਂ, ਪੈਰੋਲਾਂ ਵੀ ਹੋਈਆਂ ਨੇ ਬਹੁਤ ਸਾਰੇ ਸਿੰਘਾਂ ਦੀਆਂ, ਔਰ ਜੇਲ੍ਹ ਤਬਦੀਲੀਆਂ ਵੀ ਹੋਈਆਂ ਭਾਈ ਹਰਨੇਕ ਸਿੰਘ ਤੇ ਹੋਰ। ਸੋ ਮੈਂ ਸਮਝਦਾ ਕਿ ਉਹਨਾਂ ਨੇ ਵੀ ਆਪਣਾ ਇੱਕ ਜਿਹੜਾ ਹੈਗਾ ਇਨਸਾਨੀਅਤ ਨਾਤੇ ਫਰਜ਼ ਨਿਭਾਉਂਦਿਆਂ Dera Beas ਮੁਖੀ ਬਾਬਾ ਗੁਰਿੰਦਰ ਸਿੰਘ ਉਹਨਾਂ ਨੇ ਵੀ ਜਿਹੜਾ ਉਦੋਂ ਚਿੱਠੀ ਲਿਖੀ ਸੀ ਪ੍ਰਾਈਮ ਮਿਨਿਸਟਰ ਆਫ ਇੰਡੀਆ ਨੂੰ, ਔਰ ਹੁਣ ਵੀ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਜਦੋਂ ਵੀ ਉਹਨਾਂ ਦੇ ਕੋਲ ਉਹਨਾਂ ਦੇ ਡੇਰੇ ਤੇ ਸੰਸਥਾ 'ਚ ਕੋਈ ਵੀ ਕੇਂਦਰੀ ਮਿਨਿਸਟਰ ਜਾਂ ਸਟੇਟ ਮਿਨਿਸਟਰ ਆਉਂਦਾ ਤਾਂ ਉਹ ਉਹਨਾਂ ਨਾਲ ਜਦੋਂ ਗੱਲ ਚੱਲਦੀ ਆ ਤਾਂ ਪੰਜਾਬ ਦੇ ਸੁਖਾਵੇਂ ਹਾਲਾਤਾਂ ਵਾਸਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਅਕਸਰ ਉਹ ਆਪਣੀ ਗੱਲਬਾਤ ਜਿਹੜੀ ਉਹ ਕਰਦੇ ਰਹਿੰਦੇ ਆ, ਔਰ ਮੈਂ ਇਹਦਾ ਸਵਾਗਤ ਕਰਦਾ, ਚੰਗੀ ਗੱਲ ਹੈ।
ਇੱਕ ਸਿੰਘ ਸਾਹਿਬ, ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਵੀ ਖਾਸ ਤੌਰ ਤੇ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਨੇ ਗਿਆਨੀ ਹਰਨਾਮ ਸਿੰਘ ਜੀ, ਤਾਂ ਉਹਨਾਂ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਕਿਉਂਕਿ ਚਰਚਾਵਾਂ ਲਗਾਤਾਰ ਚੱਲ ਰਹੀਆਂ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਐਗਜ਼ੈਕਟਿਵ ਦੀ ਮੀਟਿੰਗ ਹੋਣ ਵਾਲੀ ਹੈ ਤਾਂ ਉਹਦੇ ਵਿੱਚ ਕੁਝ ਬੰਦੀ ਸਿੰਘ ਜਿਹੜੇ ਨੇ ਉਹਨਾਂ ਦੇ ਵਿੱਚੋਂ ਉਹਨਾਂ ਨੂੰ ਜਿਹੜਾ ਸ਼੍ਰੀ ਅਕਾਲ ਤਖਤ ਦਾ ਜਥੇਦਾਰ ਥਾਪਿਆ ਜਾ ਸਕਦਾ ਹੈ। ਕਿ ਤੁਸੀਂ ਸਮਝਦੇ ਹੋ ਕਿ ਚੰਗਾ ਕਦਮ ਹੈ ਜੇਕਰ ਬੰਦੀ ਸਿੰਘਾਂ ਦੇ ਕਿਸੇ ਨੂੰ ਵੀ ਜਿਹੜਾ ਅਕਾਲ ਤਖਤ ਜਥੇਦਾਰ ਥਾਪਿਆ ਜਾਂਦਾ ਜੀ?
ਦੇਖੋ, ਬੰਦੀ ਸਿੰਘਾਂ ਦਾ ਸਨਮਾਨ ਕੌਮ ਕਰਦੀ ਆਈ ਹੈ। ਸਿੰਘ ਸਾਹਿਬ ਭਾਈ ਰਣਜੀਤ ਸਿੰਘ ਉਹਨਾਂ ਦਾ ਸਨਮਾਨ ਵੀ ਕੀਤਾ, ਉਹ ਵੀ ਤਿਹਾੜ ਜੇਲ੍ਹ 'ਚ ਨਜ਼ਰਬੰਦ ਸੀ ਜਦੋਂ ਉਹਨਾਂ ਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਥਾਪਿਆ ਗਿਆ।
ਜੀ।
ਸਰਬੱਤ ਖਾਲਸਾ 2015 ਨੇ ਜਥੇਦਾਰ ਭਾਈ Jagtar Singh Hawara ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ।
ਜੀ।
ਸੋ ਇਸ ਤਰੀਕੇ ਦੇ ਨਾਲ ਬੰਦੀ ਸਿੰਘਾਂ ਦਾ ਸਨਮਾਨ ਕਰਨਾ ਕੋਈ ਮਾੜੀ ਗੱਲ ਨਹੀਂ, ਬਸ ਉਹਦੇ 'ਚ ਸਿਆਸਤ ਪੋਲੀਟਿਕਸ ਨਹੀਂ ਹੋਣੀ ਚਾਹੀਦੀ।
ਤਾਂ ਜਿਹੜੇ ਸਾਡੇ ਬੰਦੀ ਸਿੰਘ, ਉਹਨਾਂ ਦਾ ਸਨਮਾਨ ਸਾਰੀ ਕੌਮ ਕਰਦੀ ਹੈ, ਸਾਰੀਆਂ ਸੰਸਥਾਵਾਂ ਕਰਦੀਆਂ ਨੇ, ਚੰਗੀ ਗੱਲ।
ਠੀਕ ਹੈ, thank you, ਧੰਨਵਾਦ ਜੀ ਬਹੁਤ ਬਹੁਤ, ਵਾਹਿਗੁਰੂ ਖਾਲਸਾ ਫਤਿਹ। ਸੋ ਬਿਲਕੁਲ ਬਲਜੀਤ ਸਿੰਘ ਦਾਦੂਵਾਲ ਜਿਹੜੇ ਕਿ ਸਿੱਖ ਪ੍ਰਚਾਰਕ ਨੇ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੇ ਜ਼ਿਕਰ ਕੀਤਾ ਵੀ ਪਹਿਲਾਂ ਵੀ ਜਿਹੜਾ ਰੁਪਾਣਾ ਜੀ ਵੀ ਜਿਹੜਾ Dera Beas ਦੇ ਮੁਖੀ ਨੇ, ਤਾਂ ਉਹਨਾਂ ਨੇ ਚਿੱਠੀ ਜਿਹੜੀ ਹੈ ਕੇਂਦਰ ਸਰਕਾਰ ਨੂੰ ਲਿਖੀ ਹੈ। ਪਹਿਲਾਂ ਵੀ ਜ਼ਿਕਰ ਕੀਤਾ ਵੀ ਅਸੀਂ ਲਿਖ ਚੁੱਕੇ ਸੀ। ਉਸ ਤੋਂ ਬਾਅਦ ਚਲੋ ਹੌਲੀ ਹੌਲੀ ਕਰਕੇ ਜਿਹੜਾ ਅੱਜ ਬਿਆਨ ਆਇਆ, ਚਲੋ ਚੰਗੀ ਗੱਲ ਹੈ ਜਿਹੜਾ ਇਸ ਨੂੰ ਬਿਆਨ ਦਿੱਤਾ ਹੈ ਕਿ ਹੁਣ ਰਿਹਾ ਕਦੋਂ ਹੁੰਦੇ ਨੇ, ਕਿਉਂਕਿ ਬਿਆਨ ਤਾਂ ਬਹੁਤ ਆ ਜਾਂਦੇ ਨੇ ਪਰ ਰਿਹਾਈ ਕਦੋਂ ਹੋਊਗੀ ਇਹ ਵੀ ਮਸਲਾ
ਐਦਾਂ ਹੈਗਾ ਅਮਰ ਜੀ, ਦੇਖੋ ਜਦੋਂ ਆਪਾਂ ਕੋਈ ਕੰਮ ਸ਼ੁਰੂ ਕਰਦੇ ਹਾਂ ਤਾਂ ਤੁਸੀਂ ਆਸ ਰੱਖਦੇ ਹੋ ਉਸ ਚੀਜ਼ ਤੇ, ਤਾਂ ਉਹ ਚੀਜ਼ ਕਿਤੇ ਨਾ ਕਿਤੇ ਰੰਗ ਜ਼ਰੂਰ ਲਿਆਉਂਦੀ ਹੈ।
ਬਿਲਕੁਲ।
ਜੇ Dera Beas ਮੁਖੀ ਨੇ ਪਹਿਲਾਂ ਗੱਲ ਕੀਤੀ ਤਾਂ ਉਹਨਾਂ ਨੇ ਉਹਦਾ ਜ਼ਿਕਰ ਕਰਤਾ, ਉਹਨਾਂ ਨੇ ਇਹ ਕਹਿਤਾ ਕਿ ਰੰਗ ਲੈ ਆਈ, ਉਹਨਾਂ ਨੇ ਇਹ ਵੀ ਕਹਿਤਾ ਕਿ ਮੇਰੇ ਯਤਨ ਜਾਰੀ ਰਹਿਣਗੇ। ਹੁਣ ਯਤਨ ਜਾਰੀ ਰਹਿਣਗੇ, ਡੇਰਾ ਜਿਹੜੇ ਬੰਦੀ ਸਿੰਘਾਂ ਵਾਲਾ ਮਾਮਲਾ ਇੱਕ ਸੈਂਟਰ ਸਰਕਾਰ ਦੇ ਅੰਦਰ, ਤੇ ਸੈਂਟਰ ਸਰਕਾਰ ਦੇ ਮੰਤਰੀ ਡੇਰਾ ਮੁਖੀ ਕੋਲ ਅਕਸਰ ਆਉਂਦੇ ਜਾਂਦੇ ਆ, ਇਹ ਹਰ ਇੱਕ ਨੂੰ ਪਤਾ ਹੈ, ਕੋਈ ਲੁਕਿਆ ਛੁਪਿਆ ਨਹੀਂ।
ਬਿਲਕੁਲ,
ਤੇ Dera Beas ਮੁਖੀ ਦਾ ਦੂਜੀ ਤੀਜੀ ਵਾਰ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣਾ, ਦਰਬਾਰ ਸਾਹਿਬ ਨਤਮਸਤਕ ਹੋਣਾ, ਤਾਂ ਇਹ ਵੀ ਕਿਤੇ ਨਾ ਕਿਤੇ ਇਹ ਚੀਜ਼ ਦਰਸਾਉਂਦਾ ਹੈ ਕਿ Dera Beas ਮੁਖੀ ਸਿੱਖ ਜਿਹੜੀ ਵੀ ਕੋਈ ਵੀ ਬੰਦੀ ਸਿੰਘ ਹੈ ਜਾਂ ਸਿੱਖ ਨੇ ਉਹਦੇ ਵਿਰੋਧੀ ਨਹੀਂ।
ਬਿਲਕੁਲ।
ਅਕਸਰ ਉਹਨਾਂ ਨੂੰ ਆਪਾਂ ਜਿਵੇਂ ਪਹਿਲਾਂ ਕਿਹਾ ਕਿ ਸਿੱਖਾਂ ਦੇ ਪ੍ਰੋਗਰਾਮਾਂ 'ਚ ਦੇਖਿਆ ਜਾਂਦਾ, ਸਿੱਖ ਆਗੂਆਂ ਦੇ ਘਰਾਂ 'ਚ ਦੇਖਿਆ ਜਾਂਦਾ, ਸਿੱਖ ਆਗੂਆਂ ਦੇ ਘਰਾਂ ਜਿਹੜੇ ਕੋਈ ਪ੍ਰੋਗਰਾਮ ਹੁੰਦੇ ਆ ਉੱਥੇ ਆਪਾਂ ਦੇਖਿਆ ਜਾਂਦਾ, ਪਰ ਉਹਦੀ ਚਰਚਾ ਨਹੀਂ ਹੁੰਦੀ। ਕਦੇ ਵੀ ਇਹ ਨਹੀਂ ਪਤਾ ਲੱਗਦਾ ਕਿ Dera Beas ਮੁਖੀ ਇੱਥੇ ਆ ਰਿਹਾ, ਉਹ ਉਦੋਂ ਪਤਾ ਲੱਗਦਾ ਕਿ ਜਦੋਂ ਉਹ ਪਹੁੰਚ ਜਾਂਦੇ ਆ। ਠੀਕ ਹੈ, ਉਹ ਬੜੇ ਗੁਪਤ ਤਰੀਕੇ ਨਾਲ ਜਿਹੜਾ ਉਹਨਾਂ ਦਾ ਦੌਰਾ, ਜਿਹੜਾ ਉਹਨਾਂ ਦਾ ਟੂਰ, ਉਹ ਜਿਹੜਾ ਗੁਪਤ ਤਰੀਕੇ ਨਾਲ ਰੱਖਿਆ ਜਾਂਦਾ। ਉਹਦੇ ਜਿਹੜਾ ਗੁਪਤ ਰੱਖਣ ਦੇ ਇੱਕ ਦੋ ਹੋਰ ਵੀ ਕਾਰਨ ਹੈ ਕਿ ਉਹਨਾਂ ਦੇ ਅਨੁਯਾਈ ਬਹੁਤ ਹੈ, Dera Beas ਦੇ ਸ਼ਰਧਾਲੂ ਬਹੁਤ ਹੈ।
ਸੇਵਕ
ਜੇਕਰ ਕਿਸੇ ਨੂੰ ਇਹ ਗੱਲ ਪਤਾ ਲੱਗ ਜੇ ਕਿ Dera Beas ਮੁਖੀ ਅੱਜ ਆ ਰਹੇ ਆ, ਤੇ ਮੈਨੂੰ ਲੱਗਦਾ ਕਿ ਤੁਹਾਨੂੰ ਸੜਕ ਦੇ ਆਸ-ਪਾਸ ਖੜਨ ਲਈ ਜਗ੍ਹਾ ਨਹੀਂ ਮਿਲਣੀ।
ਹਾਂ ਬਿਲਕੁਲ ਠੀਕ।
ਠੀਕ ਹੈ, ਤਾਂ ਇਸ ਕਰਕੇ ਵੀ ਕੁਝ ਹੈਗਾ, ਬਾਕੀ ਸਿਕਿਉਰਿਟੀ ਪਰਪਸ ਵੀ ਹੈਗਾ, ਸਿਕਿਉਰਿਟੀ ਪੱਖੋਂ ਵੀ ਉਹਨਾਂ ਦਾ ਜਿਹੜਾ ਦੌਰਾ ਗੁਪਤ ਰੱਖਿਆ ਜਾਂਦਾ ਹੈ। ਤਾਂ ਪਰ ਮੇਨ ਗੱਲ ਇਹ ਵੀ ਹੈ ਕਿ ਉਹਦੇ ਸ਼ਰਧਾਲੂਆਂ ਦੇ ਤੌਰ ਤੇ ਵੀ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਪ੍ਰੋਗਰਾਮ ਆ ਉਹਨੂੰ ਗੁਪਤ ਰੱਖਿਆ ਜਾਂਦਾ। ਮੈਂ ਵੀ ਇੱਕ ਦੋ ਪ੍ਰੋਗਰਾਮਾਂ 'ਚ ਉਹਨਾਂ ਨੂੰ ਦੇਖਿਆ ਤਾਂ ਉਹਨਾਂ ਦਾ ਇੰਨਾ ਕੁ ਜ਼ਿਆਦਾ ਰਸ਼ ਹੁੰਦਾ ਕਿ ਪਤਾ ਹੀ ਨਹੀਂ ਲੱਗਦਾ ਕਿ ਇੰਨਾ ਰਸ਼ ਕਿੱਥੋਂ ਹੋ ਜਾਂਦਾ। ਤਾਂ ਇਸ ਕਰਕੇ ਚੰਗੀ ਗੱਲ ਹੈ। ਦੇਖੋ ਭਾਈ Jagtar Singh Hawara ਦੇ ਜਿਹੜੇ ਪਿਤਾ, ਉਹਨਾਂ ਨੇ ਵੀ ਸਵਾਗਤ ਕੀਤਾ ਹੈ, ਤੇ ਜਿਹੜੇ ਪ੍ਰਚਾਰਕ ਹੈ ਦਾਦੂਵਾਲ ਸਾਹਿਬ, ਉਹਨਾਂ ਨੇ ਵੀ ਉਹਨਾਂ ਦਾ ਸਵਾਗਤ ਕੀਤਾ ਹੈ। ਤਾਂ ਮੈਨੂੰ ਲੱਗਦਾ ਵੀ ਜਿਹੜੀ ਉਹਨਾਂ ਦੀ ਇਹ ਮੰਗ ਹੈ ਜਾਂ ਉਹਨਾਂ ਨੇ ਜਿਹੜਾ ਇਹ ਗੱਲ ਕਹੀ ਹੈ ਬੰਦੀ ਸਿੰਘਾਂ ਵਾਲੀ, ਉਹਨਾਂ ਦਾ ਹਰ ਇੱਕ ਸਵਾਗਤ ਕਰਦਾ। ਹੁਣ ਉਹਨਾਂ ਦੇ ਬਿਆਨ ਦਾ ਰੰਗ ਕਦੋਂ ਆਏਗਾ ਦੁਬਾਰਾ?
ਹਾਂ ਬਿਲਕੁਲ
ਠੀਕ ਹੈ, ਕਦੋਂ ਬਿਆਨ, ਦੇਖੋ ਇਹ ਤਾਂ ਉਮੀਦ ਨਾਲ ਹੀ ਹੈ। ਜੇਕਰ ਉਹਨੇ ਕਿਹਾ ਤੇ ਉਹਨਾਂ ਨੇ ਪਹਿਲੀਆਂ ਗੱਲਾਂ ਦਾ ਜ਼ਿਕਰ ਕੀਤਾ ਤਾਂ ਲੱਗਦਾ ਹੈ ਵੀ ਉਹਨਾਂ ਦੀ ਜਿਹੜੀ ਗੱਲਬਾਤ ਕੀਤੀ ਹੈ ਜਾਂ ਉਹਨਾਂ ਨੇ ਕਿਹਾ, ਤਾਂ ਉਹਨਾਂ ਦੀ ਇਹ ਮੁਹਿੰਮ ਹੈ ਜਿਹੜੀ ਰੰਗ ਲਿਆਏਗੀ ਤੇ ਬੰਦੀ ਸਿੰਘ ਜਿਹੜੀ ਜਲਦੀ ਰਿਹਾ ਹੋ ਸਕਦੇ।
ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਇਸ ਪ੍ਰੋਗਰਾਮ ਦੇ ਵਿੱਚ ਜ਼ਿਕਰ ਕਰ ਚੁੱਕੇ ਹਾਂ ਕਿ Dera Beas ਦੇ ਮੁਖੀ ਵੱਲੋਂ ਜਿਹੜਾ ਇਹ ਬਿਆਨ ਹੈ ਉਹ ਦਿੱਤਾ ਗਿਆ ਹੈ, ਤਾਂ ਆਖਰਕਾਰ ਕੀ ਕੇਂਦਰ ਸਰਕਾਰ Gurinder Singh Dhillon ਜੋ Dera Beas ਦੇ ਮੁਖੀ ਨੇ, ਕੀ ਉਹਨਾਂ ਦੀ ਮੰਨੇਗੀ ਕਿ ਬੰਦੀ ਸਿੰਘ ਵਾਕਈ ਕਿ ਉਹਨਾਂ ਦੇ ਕਹਿਣ ਤੇ ਰਿਹਾਅ ਹੋਣਗੇ? ਕਦੋਂ ਹੋਣਗੇ? ਪੰਜਾਬ ਦੀ ਧਰਤੀ ਦੇ ਵਿੱਚੋਂ ਆਪਣੇ ਘਰੇ ਕਦੋਂ ਪਹੁੰਚਣਗੇ? ਉਹ ਵੀ ਅਸੀਂ ਮੁੜ ਦੁਬਾਰਾ ਤੁਹਾਨੂੰ ਜਿਹੜਾ Bolda Punjab ਦੇ ਵਿੱਚ ਸਾਰੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.